ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ 6 ਸਤੰਬਰ 2024 ਨੂੰ। ਦੇ ਦਿੰਦੇ ਹੁੰਦੇ।
ਦੱਸ ਯਾਰ।
6 ਸਤੰਬਰ 2024 ਨੂੰ ਦੁਪਹਿਰ ਸ਼ਾਮ ਦੀ ਗੱਲ ਹੈ। ਸ਼ਾਮ ਨੂੰ ਇੱਕ ਕਰਨ ਨਾਮ ਦਾ ਮੁੰਡਾ ਸੀ, ਉਮਰ 23 ਸਾਲ। ਇਹ ਆਪਣੇ ਦੋਸਤ ਨਾਲ ਜਾ ਰਿਹਾ ਸੀ ਮੋਟਰਸਾਈਕਲ ਤੇ। ਉਸ ਤੇ ਪੰਜ ਬੰਦਿਆਂ ਨੇ ਹਮਲਾ ਕਰਕੇ ਛੁਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ। ਸੋ ਇਹ ਕਾਫੀ ਵਹਿਸ਼ੀਆਨਾ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਉਹਦਾ ਕਤਲ ਕੀਤਾ ਗਿਆ ਸੀ, ਜਿਹਦੀ ਵੀਡੀਓ ਵੀ ਬਣੀ ਸੀ। ਸੋ ਕਾਫੀ ਇਹਦੇ ਨਾਲ ਲੋਕਾਂ 'ਚ ਸਹਿਮ ਵੀ ਹੋਇਆ ਸੀ, ਕ੍ਰੀਏਟ ਹੋਇਆ ਸੀ। ਸੋ ਇਹਦੇ 'ਚ ਮਾਮਲੇ ਦੀ ਸੰਜੀਦਗੀ ਨੂੰ ਸਮਝਦੇ ਹੋਏ ਇੱਕ ਸਪੈਸ਼ਲ ਟੀਮ ਕ੍ਰੀਏਟ ਕੀਤੀ ਗਈ ਐਸਪੀ ਡੀ ਸਾਹਿਬ ਦੀ, SP city, ASP city 1, DSP D, incharge CIA ਤੇ ਐਸਐਚਓ ਸਿਵਲ ਲਾਈਨ। ਸੋ ਇਹ ਸਾਰੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹੋਏ ਅਗਲੇ ਦਿਨ ਹੀ ਦੋ ਬੰਦੇ ਇਹਦੇ ਚੋਂ ਅਰੈਸਟ ਕਰ ਲਏ ਗਏ ਸੀ, ਜਿਹੜੇ ਕਿ ਅਮਨਮੀਤ ਤੇ ਯੁਵਰਾਜ ਨੇ। ਟੋਟਲ ਪੰਜ ਇਹਦੇ 'ਚ ਦੋਸ਼ੀ ਸੀ, ਇੱਕ ਜੁਵੀਨਾਈਲ ਹੈ। ਸੋ ਜਿਹੜੇ ਬਾਕੀ ਤਿੰਨ ਦੋਸ਼ੀ ਸੀ, ਉਹ ਵੀ ਅਗਲੇ ਦਿਨ ਅਰੈਸਟ ਕਰ ਲਏ ਗਏ ਨੇ। ਇਹਦੇ 'ਚ ਦੋ ਇਹਦੇ 'ਚ ਮੋਟਰਸਾਈਕਲ ਵਰਤੇ ਗਏ ਸੀ ਪੂਰੀ ਵਾਰਦਾਤ ਦੇ ਵਿੱਚ, ਉਹ ਦੋਵੇਂ ਮੋਟਰਸਾਈਕਲ ਵੀ ਬਰਾਮਦ ਕਰ ਲਏ ਗਏ ਨੇ ਤੇ ਜਿਹੜਾ ਛੁਰਾ ਇੱਕ ਜਿਹਦੇ ਨਾਲ ਉਹਨੂੰ ਮਾਰਿਆ ਗਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ। ਜਿਹੜੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈ ਪੰਜਾਂ ਦਾ, since one is juvenile, so ਉਹਦੇ ਬਾਰੇ ਨਾਮ ਵੀ ਨਾਟ ਡਿਸਕਲੋਜ਼, ਬਟ ਉਹਦੇ ਤੇ ਵੀ ਇੱਕ ਪਰਚਾ ਜਿਹੜਾ ਹੋਣ ਵਾਲਾ ਹੈ 302 ਦਾ, ਉਹ ਹੋਇਆ। ਅਦਰਵਾਈਜ਼ ਜਿਹੜੇ ਬਾਕੀ ਚਾਰ ਬੰਦੇ ਨੇ, ਯੁਵਰਾਜ ਤੇ ਪਹਿਲਾ ਕ੍ਰਿਮੀਨਲ ਰਿਕਾਰਡ ਨਹੀਂ ਹੈ, ਪਹਿਲਾ ਪਰਚਾ। ਅਮਨਮੀਤ ਜਿਹੜਾ 7 ਤਰੀਕ ਨੂੰ ਫੜਿਆ ਗਿਆ ਸੀ ਯੁਵਰਾਜ ਦੇ ਨਾਲ, ਉਹਦੇ ਤੇ ਪਹਿਲਾਂ ਇੱਕ ਪਰਚਾ 307 ਦਾ ਲੁੱਟ ਖੋਹ ਦਾ। ਜਿਹੜਾ ਅੰਸ਼ ਹੈ, ਉਹਦੇ ਤੇ ਦੋ ਪਰਚੇ ਨੇ ਪਹਿਲਾਂ, ਇੱਕ 307 ਦਾ, ਦੋਨੋਂ 307 ਦੇ ਪਰਚੇ ਨੇ। ਤੇ ਜਿਹੜਾ ਚੌਥਾ ਬੰਦਾ ਸੀਗਾ ਤਰੁਣ ਕਿਰਪਾਲ, ਉਹਦੇ ਤੇ ਵੀ ਇੱਕ ਪਰਚਾ ਦਰਜ ਹੈ। ਸੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਹੈਗਾ, ਕਿਸੇ ਕੁੜੀ ਨੂੰ ਲੈ ਕੇ ਇਹਨਾਂ ਦਾ ਆਪਸ 'ਚ ਰੌਲਾ ਸੀਗਾ। Ansh was the main person ਜਿਹਦੀ ਲੜਾਈ ਸੀ ਕਰਨ ਨਾਲ, ਤੇ ਬਾਕੀ ਉਹਦੇ ਯਾਰ ਦੋਸਤ ਸੀ ਜਿਹੜੇ ਉਹਦੇ ਨਾਲ ਆਏ ਸੀ। ਸੋ ਇਹਦੇ 'ਚ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ। ਦੋ ਦੋਸ਼ੀਆਂ ਨੂੰ 7 ਤਰੀਕ ਨੂੰ ਜਦੋਂ ਅਰੈਸਟ ਕਰਨ ਗਈ ਸੀ ਪੁਲਿਸ, ਉੱਥੇ ਇਹਨਾਂ ਦਾ ਐਕਸੀਡੈਂਟ ਹੋਇਆ, ਜਿਹਦੇ 'ਚ ਕਾਫੀ ਮੇਜਰ ਇਹਨਾਂ ਦੇ ਸੱਟਾਂ ਲੱਗੀਆਂ। ਸੋ ਹਸਪੀਟਲ 'ਚ ਐਡਮਿਟ ਕੀਤਾ ਗਿਆ ਇਹਨਾਂ ਨੂੰ, ਹਸਪੀਟਲ 'ਚ ਜੇਰੇ ਇਲਾਜ ਨੇ। ਸੋ ਇਲਾਜ ਤੋਂ ਬਾਅਦ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ ਅਗਲੀ। ਬਾਕੀਆਂ ਨੂੰ ਰਿਮਾਂਡ ਲਈ ਪੇਸ਼ ਕੀਤਾ ਜਾਊਗਾ ਕੋਰਟ 'ਚ ਤੇ ਰਿਮਾਂਡ ਲੈ ਕੇ ਹੋਰ ਵੀ ਇਹਦੇ 'ਚ ਜਿਹੜੇ ਤਫਤੀਸ਼ 'ਚ ਫਾਈਨਲ ਪੁਆਇੰਟਸ ਕੱਢਣ ਵਾਲੇ ਨੇ, ਉਹ ਕੀਤੇ ਜਾਣਗੇ।
ਹਾਂ, ਦਿਖ ਰਹੀ।
ਅਭੀ ਤੱਕ ਜਿਹੜੇ ਮ੍ਰਿਤਕ ਨੌਜਵਾਨ ਹੈ, ਇਸ ਤੇ ਵੀ ਕੋਈ ਮਾਮਲਾ?
ਕ੍ਰਿਮੀਨਲ ਰਿਕਾਰਡ ਹੈ?
ਨਹੀਂ, ਇਹਦਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਹੈ, ਕਲੀਨ ਹੈ ਇਹਦਾ criminal।
ਜਿਹੜਾ ਲੜਕੀ ਨੂੰ ਲੈ ਕੇ ਦੱਸ ਰਹੇ ਵੀ ਜਿਹੜੇ ਇਹਨਾਂ ਦੀ ਰੰਜਿਸ਼ ਸੀ, ਉਹ ਕੀ ਮਾਮਲਾ ਸੀ, ਉਹ ਕੀ ਵਜ੍ਹਾ ਸੀ?
ਉਹ ਮਾਮਲਾ ਇਹ ਸੀਗਾ, ਜਿਹੜੀ ਅੰਸ਼ ਦੀ ਉਹ ਨੋਨ ਸੀਗੀ ਕੁੜੀ ਤੇ ਜਿਹੜਾ ਮਰਨ ਵਾਲਾ ਸੀ, ਉਹ ਉਹਨੂੰ ਮੈਸੇਜ ਵਗੈਰਾ ਕਰਦਾ ਸੀ, ਜਿਹਦੇ ਕਰਕੇ ਇਹ ਗੁੱਸੇ ਸੀ ਉਹਦੇ ਨਾਲ ਤੇ ਇਹਨਾਂ ਨੇ ਆ ਕੇ ਉਹਨੂੰ ਕੁੱਟ ਕੇ ਤੇ ਬਾਅਦ ਚ ਛੁਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ।
ਹਾਂ ਹਾਂ ਪੂਰੀਆਂ।
ਸੋਸ਼ਲ ਮੀਡੀਆ ਤੇ ਵੀ ਧਮਕੀਆਂ ਦਿੱਤੀਆਂ ਸੀਗੀਆਂ ਜੀ ਕੁਝ?
ਨਹੀਂ, ਹਜੇ ਤੱਕ ਇਹੋ ਜਿਹੀ ਕੋਈ ਚੀਜ਼ ਨਹੀਂ ਸਾਹਮਣੇ ਆਈ ਕਿ ਪਹਿਲਾਂ ਕੋਈ ਧਮਕੀ ਦਿੱਤੀ ਹੋਵੇ ਜਾਂ ਸੋਸ਼ਲ ਮੀਡੀਆ ਤੇ ਕੋਈ ਇਹਨਾਂ ਦੀ ਗੱਲਬਾਤ ਹੋਈ ਹੋਵੇ।
ਇੰਸਟਾਗ੍ਰਾਮ ਤੇ ਸਰ?
ਨਾ ਹੀ ਸਾਡੇ ਕੋਲ ਇਹਦੇ ਬਾਰੇ ਹਜੇ ਤੱਕ ਕੋਈ ਕੰਪਲੇਂਟ ਆਈ।
ਸਰ, ਪਹਿਲਾਂ ਵੀ ਕਿਸੇ ਲੜਾਈ ਝਗੜੇ ਸ਼ਾਮਲ ਸੀ, ਕਹਿ ਰਹੇ ਸੀ ਵੀ?
307 ਦੇ ਪਰਚੇ ਗਏ।
ਤਾਂ ਮ੍ਰਿਤਕ ਵੱਲੋਂ ਇਹ ਵੀ ਆਇਆ ਸੀ ਸੁਣਨ 'ਚ ਕਿ ਗਵਾਹੀ ਦਿੱਤੀ ਸੀ ਕਿਸੇ ਕੇਸ ਨੂੰ ਲੈ ਕੇ ਕੋਵਿਡ ਕੇ ਦੇ ਦੌਰਾਨ। ਉਸ ਦੀ ਕੋਈ ਵਜ੍ਹਾ ਰੰਜਿਸ਼ ਸੀ?
ਨਹੀਂ, ਹਜੇ ਤੱਕ ਦੇਖੋ, ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕੀ ਕਾਰਨ ਸੀਗੇ, ਬਟ ਜਿਹੜਾ ਹਜੇ ਤੱਕ ਪ੍ਰੀਲਿਮਿਨਰੀ ਸਾਡੇ ਕੋਲ ਕਾਰਨ ਆਇਆ, ਉਹ ਮੈਂ ਤੁਹਾਨੂੰ ਦੱਸਦਾ। ਜੇ ਕੋਈ ਐਡੀਸ਼ਨਲ ਕੋਈ ਕਾਰਨ ਹੋਊਗਾ, ਉਹ ਇਨਵੈਸਟੀਗੇਸ਼ਨ 'ਚ ਸਾਹਮਣੇ ਆ ਜਾਊਗਾ।
ਸਰ,
ਜੇ ਕੋਈ ਹੋਰ ਵੀ ਕੋਈ ਕਾਰਨ ਸੀਗਾ ਕਿ ਜਿਹਦੇ ਕਰਕੇ ਇਹਨਾਂ ਦੀ ਆਪਸ 'ਚ ਦੁਸ਼ਮਣੀ ਹੋਈ।
ਸਰ, ਵਿਸ਼ਾਲ ਦੀ ਪਰਿਵਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਵਿਸ਼ਾਲ ਲੈ ਕੇ ਗਿਆ ਜੀ, ਵਿਸ਼ਾਲ ਦੀ ਵੀ ਕੋਈ ਆਈ ਹੈ ਇਹਨਾਂ ਦੇ ਵਿੱਚ?
ਨਹੀਂ, ਵਿਸ਼ਾਲ ਦੀ ਇਹਦੇ 'ਚ ਹਜੇ ਤੱਕ ਕੋਈ ਸ਼ਮੂਲੀਅਤ ਨਹੀਂ ਆਈ। ਵਿਸ਼ਾਲ ਬਾਈਕ ਚਲਾ ਰਿਹਾ ਸੀਗਾ ਸੋ ਉਸ ਵੇਲੇ ਪਿੱਛੇ ਬੈਠਾ ਸੀ ਕਰਨ, ਜਿਹੜਾ ਮ੍ਰਿਤਕ ਹੈ, ਬਟ ਹਜੇ ਤੱਕ ਇਨਵੈਸਟੀਗੇਸ਼ਨ 'ਚ ਵਿਸ਼ਾਲ ਦੀ ਕੋਈ ਸ਼ਮੂਲੀਅਤ ਨਹੀਂ ਆਈ, ਬਟ ਉਹਦਾ ਰੋਲ ਐਗਜ਼ਾਮਿਨ ਕੀਤਾ ਜਾ ਰਿਹਾ ਹੈ। ਜੇ ਉਹਦੀ ਵੀ ਕੋਈ ਸ਼ਮੂਲੀਅਤ ਆਊਗੀ ਤੇ ਉਸ ਹਿਸਾਬ ਨਾਲ ਕਾਰਵਾਈ।
ਲੜਕੀ ਤੋਂ ਇਲਾਵਾ ਇਹ ਆਪਸ 'ਚ ਵੈਸੇ ਨੋਨ ਸੀਗੇ ਇੱਕ ਦੂਜੇ ਦੇ ਦੋਨੋਂ ਪਾਰਟੀ?
ਹਾਂ। ਨੋਨ ਸੀ।
ਸਰ, ਉਹਦੇ ਮਦਰ ਦਾ ਕਹਿਣਾ ਕਿ ਵਿਸ਼ਾਲ ਉਹਦੇ ਤੋਂ ਬਾਰ-ਬਾਰ ਪੈਸੇ ਦੀ ਮੰਗ ਕਰ ਰਿਹਾ ਸੀ ਕਾਫੀ ਦੇਰ ਤੋਂ।
ਨਹੀਂ, ਉਹਨਾਂ ਦੀ ਮਦਰ ਦੇ ਜਿਹੜੇ ਵੀ ਕੋਈ ਸ਼ੰਕੇ ਹੈ ਜਾਂ ਕੋਈ ਚੀਜ਼ ਹੈ ਜਿਹੜੀ ਉਹ ਚਾਹੁੰਦੇ ਨੇ ਕਿ ਇਨਵੈਸਟੀਗੇਟ ਹੋਵੇ, ਤਫਤੀਸ਼ 'ਚ ਲਿਆਂਦੀ ਜਾਵੇ, ਉਹਨੂੰ ਡੂੰਘਾਈ ਨਾਲ ਤਫਤੀਸ਼ ਕੀਤੀ ਜਾਊਗੀ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸੀਨੀਅਰ ਆਫੀਸਰਸ ਦੀ ਇਹਦੇ ਟੀਮ ਹੈ ਜਿਹੜੀ ਇਨਵੈਸਟੀਗੇਟ ਕਰ ਰਹੀ ਹੈ। ਸੋ ਜਿਹੜਾ ਵੀ ਕੋਈ ਇਹੋ ਜਿਹਾ ਐਂਗਲ ਹੋਊਗਾ, ਉਹਨਾਂ ਨੂੰ ਲੱਗਦਾ ਹੈ ਕਿ ਇਹਦੇ 'ਚ ਤਫਤੀਸ਼ 'ਚ ਲਿਆਉਣਾ ਬਣਦਾ, ਉਹਨੂੰ ਤਫਤੀਸ਼ ਗਹਿਰਾਈ ਨਾਲ ਕਰਕੇ ਵੀਲ ਇਨਸ਼ੋਰ ਕਿ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ।
ਸਰ, ਇਹ ਕਿਸੇ ਨੂੰ ਕੋਈ ਬੰਦਾ ਸੀਸੀਟੀਵੀ ਫੁਟੇਜ ਵੀਡੀਓ ਕਾਲ ਤੇ ਜਿਵੇਂ ਲਾਈਵ ਦਿਖਾ ਰਿਹਾ ਹੁੰਦਾ, ਇੱਦਾਂ ਵੀ ਕੁਛ ਆਇਆ?
ਨਹੀਂ, ਹਜੇ ਤੱਕ ਇਹੋ ਜਿਹੀ ਕੋਈ ਚੀਜ਼ ਨਹੀਂ ਆਈ, ਬਟ ਮੈਂ ਇਹ ਜ਼ਰੂਰ ਵਾਰਨਿੰਗ ਦੇਣੀ ਚਾਹੂੰਗਾ ਸਾਰਿਆਂ ਨੂੰ ਕਿ ਜੇ ਕੋਈ ਇਹੋ ਜਿਹਾ ਕੋਈ ਕ੍ਰਾਈਮ ਹੁੰਦਾ ਹੈ, ਕੋਈ ਪੈਟੀ ਕ੍ਰਾਈਮ, ਕੋਈ ਸਨੈਚਿੰਗ, ਕੋਈ ਚੋਰੀ ਹੁੰਦੀ ਹੈ ਜਾਂ ਕੋਈ ਇਹੋ ਜਿਹਾ ਵਾਇਲੈਂਟ ਕ੍ਰਾਈਮ ਹੁੰਦਾ ਹੈ, ਤੇ ਉਹਨਾਂ ਦੇ ਖਿਲਾਫ ਸਖਤੀ ਨਾਲ ਨਜਿੱਠਿਆ ਜਾਊਗਾ ਐਂਡ ਹਾਰਸ਼ ਤੋਂ ਹਾਰਸ਼ ਐਕਸ਼ਨ ਪੁਲਿਸ ਵੱਲੋਂ ਲਿਆ ਜਾਊਗਾ।
ਇਹ ਪਲਾਨਡ ਮਰਡਰ ਸੀਗਾ ਜਾਂ ਉੱਥੇ ਸਡਨਲੀ ਕਲੈਸ਼ ਵਾਲਾ ਸੀ?
Planned murder.
ਠੀਕ।